ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂਆਂ ਵਾਲਾ ਲੱਛੇਦਾਰ ਪਰੌਂਠਾ ਬਣਾਵਾਂਗੇ। ਉਸ ਦੇ ਲਈ ਆਪਾਂ 1.5 ਕੌਲੀ ਆਟਾ ਲਵਾਂਗੇ ਤੇ 2 ਚਮਚ ਘਿਓ ਲਵਾਂਗੇ। ਘਿਓ ਨੂੰ ਆਟੇ ਦੇ ਵਿੱਚ ਪਾਵਾਂਗੇ ਤੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਨੂੰ। ਆਪਾਂ ਆਟੇ ਦੇ ਵਿੱਚ ਘਿਓ ਪਾਵਾਂਗੇ ਜੀ, ਕਿਉਂਕਿ ਘਿਓ ਪਾਉਣ ਦੇ ਨਾਲ ਪਰੌਂਠੇ ਨਰਮ ਬਣ ਕੇ ਤਿਆਰ ਹੋਣਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਆਟੇ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਅਜਵਾਇਣ ਪਾਵਾਂਗੇ ਥੋੜੀ ਜਿਹੀ, ਇਸ ਦੇ ਨਾਲ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਜਵਾਇਣ ਨੂੰ ਤੇ ਇੱਕ ਗਲਾਸ ਪਾਣੀ ਲਵਾਂਗੇ ਨਾਰਮਲ ਟੈਂਪਰੇਚਰ ਵਾਲਾ ਤੇ ਆਟਾ ਗੁੰਨ ਲਵਾਂਗੇ। ਆਪਾਂ ਆਟੇ ਨੂੰ ਇਸ ਤਰੀਕੇ ਦਾ ਗੁੰਨ ਕੇ ਤਿਆਰ ਕਰਾਂਗੇ ਜੀ, ਨਾ ਤਾਂ ਜ਼ਿਆਦਾ ਆਟਾ ਪਤਲਾ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਸਖਤ ਹੋਣਾ ਚਾਹੀਦਾ। ਆਪਾਂ ਉਨਾ ਕੁ ਪਾਣੀ ਲੈ ਲਵਾਂਗੇ ਜੀ, ਜਿੰਨੇ ਕੁ ਪਾਣੀ ਦੇ ਨਾਲ ਆਟਾ ਚੰਗੀ ਤਰ੍ਹਾਂ ਗੁੱਝ ਜਾਵੇ। ਆਪਾਂ ਇੱਕ ਗਲਾਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਆਟਾ ਤਿਆਰ ਕਰ ਲਿਆ ਸੀ ਜੀ। ਥੋੜਾ ਥੋੜਾ ਪਾਣੀ ਪਾ ਕੇ ਆਟਾ ਤਿਆਰ ਕਰ ਲਵਾਂਗੇ। ਇਹ ਜੋ ਆਪਾਂ ਆਟਾ ਲਿਆ ਸੀ ਜੀ, ਇਹ ਕਣਕ ਦਾ ਆਟਾ ਸੀ। ਆਟੇ ਨੂੰ ਗੁੰਨ ਕੇ ਚੰਗੀ ਤਰ੍ਹਾਂ ਮੁਲਾਇਮ ਕਰ ਲਵਾਂਗੇ। ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਹੁਣ ਆਟਾ ਤਿਆਰ ਹੋ ਚੁੱਕਿਆ ਹੈ। ਆਟੇ ਉੱਪਰ ਥੋੜਾ ਜਿਹਾ ਘਿਓ ਲਗਾ ਲਵਾਂਗੇ ਤਾਂ ਕਿ ਆਟਾ ਡਰਾਈ ਨਾ ਹੋਵੇ ਤੇ ਢੱਕ ਕੇ ਰੱਖ ਦੇਵਾਂਗੇ। ਹੁਣ ਆਪਾਂ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਇੱਥੇ ਮੈਂ ਕੁਝ ਆਲੂਆਂ ਨੂੰ ਉਬਾਲ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ ਜੀ। ਆਪਾਂ ਸਾਰੇ ਹੀ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ।
ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਸਟਫਿੰਗ ਦੀ ਤਿਆਰੀ ਕਰਦੇ ਹਾਂ। ਉਸ ਦੇ ਲਈ ਆਪਾਂ 1 ਚਮਚ ਹਰੀ ਮਿਰਚ ਲਵਾਂਗੇ, ਬਰੀਕ ਕੱਟਿਆ ਹੋਇਆ ਇੱਕ ਪਿਆਜ਼ ਲਵਾਂਗੇ, 1 ਚਮਚ ਅਨਾਰਦਾਨਾ ਲਵਾਂਗੇ। ਅਨਾਰਦਾਨੇ ਨੂੰ ਆਲੂਆਂ ਦੇ ਵਿੱਚ ਐਡ ਕਰ ਦੇਵਾਂਗੇ। ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ, 2 ਚਮਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਆਪਾਂ 2 ਚਮਚ ਲਿਆ ਸੀ ਜੀ। ਤੇ ਸਵਾਦ ਅਨੁਸਾਰ ਨਮਕ ਲਵਾਂਗੇ। 1 ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਹੀ ਮਸਾਲਿਆਂ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। 1 ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਲਵਾਂਗੇ ਕਲਰ ਦੇ ਲਈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਆਲੂਆਂ ਨੂੰ ਮਸਾਲਿਆਂ ਦੇ ਵਿੱਚ। ਸਟਫਿੰਗ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਪਰੌਂਠੇ ਬਣਾ ਲੈਂਦੇ ਹਾਂ ਜੀ। ਉਸ ਦੇ ਲਈ ਆਪਾਂ ਆਪਣੇ ਹਿਸਾਬ ਨਾਲ ਛੋਟਾ ਜਿਹਾ ਪੇੜਾ ਕਰ ਲਵਾਂਗੇ। ਇਸ ਤਰੀਕੇ ਨਾਲ ਪੇੜਾ ਕਰ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਹਲਕਾ ਹਲਕਾ ਤੇ ਪਤਲਾ ਪਤਲਾ ਵੇਲ ਲਵਾਂਗੇ। ਗੋਲ ਗੋਲ ਤੇ ਪਤਲਾ ਪਤਲਾ ਵੇਲ ਲਵਾਂਗੇ ਰੋਟੀ ਨੂੰ। ਰੋਟੀ ਦਾ ਸਾਈਜ਼ ਆਪਾਂ ਥੋੜ੍ਹਾ ਵੱਡਾ ਹੀ ਰੱਖਾਂਗੇ। ਸਟਫਿੰਗ ਰੱਖਾਂਗੇ ਜੋ ਆਪਾਂ ਤਿਆਰ ਕੀਤੀ ਸੀ। ਥੋੜ੍ਹੀ ਥੋੜ੍ਹੀ ਕਰਕੇ ਇਸ ਤਰੀਕੇ ਨਾਲ ਆਪਾਂ ਸਟਫਿੰਗ ਐਡ ਕਰ ਦੇਵਾਂਗੇ ਰੋਟੀ ਦੇ ਵਿੱਚ। ਹੱਥਾਂ ਨਾਲ ਤੇ ਚਮਚੇ ਨਾਲ ਆਪਾਂ ਇਸ ਤਰੀਕੇ ਨਾਲ ਸੈੱਟ ਕਰਦੇ ਰਵਾਂਗੇ।
ਅਸੀਂ ਇਸ ਤੋਂ ਪਹਿਲਾਂ ਅਚਾਰੀ ਲੱਛਾ ਪਰੌਂਠਾ ਤੇ ਕਈ ਹੋਰ ਨਾਸ਼ਤੇ ਦੇ ਲਈ ਵੀਡੀਓਜ਼ ਬਣਾਈਆਂ ਨੇ ਜੀ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖ ਸਕਦੇ ਹੋ ਸਾਡੇ ਚੈਨਲ ਤੇ। ਸਾਰੀ ਸਟਫਿੰਗ ਨੂੰ ਸੈੱਟ ਕਰ ਦੇਵਾਂਗੇ ਰੋਟੀ ਦੇ ਵਿੱਚ। ਇਸ ਤਰੀਕੇ ਨਾਲ ਰੋਟੀ ਨੂੰ ਕੱਟ ਲਵਾਂਗੇ, ਤਿੰਨ ਵੱਡੇ ਕੱਟ ਲਗਾ ਲਵਾਂਗੇ। ਜੇ ਰੋਟੀ ਜ਼ਿਆਦਾ ਵੱਡੀ ਹੋਵੇ ਤਾਂ ਆਪਾਂ ਉਸ ਦੇ ਵਿੱਚ ਜ਼ਿਆਦਾ ਕੱਟ ਲਗਾ ਲਵਾਂਗੇ ਜੀ। ਆਪਾਂ ਇਹ ਜੋ ਆਟਾ ਲਿਆ ਸੀ, ਇਹ ਕਣਕ ਦਾ ਆਟਾ ਸੀ। ਇਸ ਤਰੀਕੇ ਨਾਲ ਰੋਲ ਕਰ ਲਵਾਂਗੇ। ਰੋਲ ਦੇ ਉੱਪਰ ਰੋਲ ਕਰ ਲਵਾਂਗੇ ਜੀ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਤੁਸੀਂ ਬਣਾ ਕੇ ਦੇਖਿਓ ਜੀ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਰੋਲ ਬਣਾ ਲਵਾਂਗੇ। ਹੁਣ ਆਪਾਂ ਇਸ ਦਾ ਰੋਲ ਬਣਾ ਲਿਆ ਹੈ। ਹਰਾ ਧਨੀਆ ਲਗਾਵਾਂਗੇ। ਹਰਾ ਧਨੀਏ ਦੇ ਨਾਲ ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੋਏਗਾ। ਪਰੌਂਠੇ ਨੂੰ ਸੈੱਟ ਕਰ ਲਵਾਂਗੇ। ਆਟਾ ਲਗਾਵਾਂਗੇ। ਸੁੱਕੇ ਆਟੇ ਦੀ ਦੋਨਾਂ ਸਾਈਡਾਂ ਤੇ ਕੋਟਿੰਗ ਕਰ ਲਵਾਂਗੇ। ਪਤਲਾ ਪਤਲਾ ਤੇ ਗੋਲ ਗੋਲ ਵੇਲ ਲਵਾਂਗੇ ਰੋਟੀ ਨੂੰ। ਪਰੌਂਠੇ ਨੂੰ ਆਪਾਂ ਹਲਕੇ ਹੱਥ ਨਾਲ ਵੇਲ ਲਵਾਂਗੇ, ਨਹੀਂ ਤਾਂ ਪਰੌਂਠੇ ਦੇ ਲੱਛੇ ਖਰਾਬ ਹੋ ਜਾਣਗੇ। ਹੁਣ ਪਰੌਂਠਾ ਵੇਲ ਕੇ ਤਿਆਰ ਹੈ। ਹੁਣ ਆਪਾਂ ਪਰੌਂਠੇ ਨੂੰ ਤਵੇ ਉੱਪਰ ਪਾਵਾਂਗੇ। ਉਸ ਦੇ ਲਈ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ ਤਵੇ ਉੱਪਰ ਤੇ ਪਰੌਂਠਾ ਰੱਖਾਂਗੇ। ਆਪਾਂ ਇਸ ਪਰੌਂਠੇ ਨੂੰ ਬਿਨਾਂ ਨੌਨ ਸਟਿਕ ਤਵੇ ਤੋਂ ਜਾਂ ਪੈਨ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਲੋਹੇ ਦੇ ਤਵੇ ਉੱਪਰ ਫਿਰ ਵੀ ਪਰੌਂਠਾ ਵਧੀਆ ਬਣ ਕੇ ਤਿਆਰ ਹੋਏਗਾ। ਸਾਈਡਾਂ ਪਲਟ ਦੇਵਾਂਗੇ। ਹਲਕਾ ਪੱਕਣ ਤੇ ਘਿਓ ਲਗਾ ਲਵਾਂਗੇ। ਘਿਓ ਲਗਾ ਲਵਾਂਗੇ ਚਾਰੇ ਪਾਸੇ।
ਤੇ ਪਲਟ ਦੇਵਾਂਗੇ ਪਰੌਂਠੇ ਨੂੰ। ਪਰੌਂਠੇ ਦੀ ਇਸ ਸਾਈਡ ਤੇ ਵੀ ਆਪਾਂ ਘਿਓ ਲਗਾ ਲਵਾਂਗੇ। ਹੁਣ ਆਪਣਾ ਲੱਛੇਦਾਰ ਪਰੌਂਠਾ ਬਣ ਕੇ ਤਿਆਰ ਹੈ ਜੀ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਮੈਂ ਬਹੁਤ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਏ।